ਸੋਰਸਸ ਤੋਂ ਇਨਫੋਰਮੇਸ਼ਨ ਮਿਲੀ ਹੈ, ਉਹ ਇਹੀ ਹੈ ਕਿ ਇਸ ਚਲਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਸੁਮੇਧ ਸਿੰਘ ਸੈਣੀ ਨੂੰ ਮੁੱਖ ਸਾਜ਼ਿਸ਼ ਘਾੜੇ ਵਜੋਂ ਸ਼ਾਮਲ ਕੀਤਾ ਗਿਆ ਔਰ ਐਸਆਈਟੀ ਨੇ ਕਲੇਮ ਕੀਤਾ ਕਿ ਪੋਲੀਟੀਕਲੀ ਫਾਇਦਾ ਲੈਣ ਲਈ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸੈਣੀ ਨਾਲ ਰਲ ਕੇ ਇੱਕ ਡੀਪ ਰੂਟਡ ਜਿਹੜੀ ਕਨਸਪੀਰੇਸੀ ਜਿਹੜੀ ਉਹ ਕੀਤੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੋਟਕਪੂਰਾ ਗੋਲੀकांड ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੋਂ ਬਾਅਦ ਵਾਪਰਿਆ ਸੀ ਤੇ ਉਸ ਮਾਮਲੇ ਨੂੰ ਲੈ ਕੇ ਅੱਜ ਇਸ ਸੰਬੰਧੀ ਬਣੀ ਸਿੱਟ ਨੇ ਕੰਮ ਚੱਕਤਾ ਤੇ Faridkot ਦੀ ਅਦਾਲਤ ਵਿੱਚ ਦੋ ਚਲਾਨ ਇੱਕੋ ਵੇਲੇ ਪੇਸ਼ ਕਰਕੇ ਇਹ ਸਬੂਤ ਵੀ ਨਾਲ ਲਾ ਦਿੱਤੇ ਕਿ ਇਹ ਸਾਰਾ ਘਟਨਾਕ੍ਰਮ, ਇਹ ਸਾਰੀ ਸਾਜ਼ਿਸ਼ ਕਥਿਤ ਤੌਰ ਤੇ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਉਸ ਵੇਲੇ ਦੇ ਡੀਜੀਪੀ ਸੁਮੇਧ ਸਿੰਘ ਸੈਣੀ ਵੱਲੋਂ ਸਾਰਾ ਰਚਿਆ ਗਿਆ ਸੀ। ਇਹਨਾਂ ਚਲਾਨਾਂ ਦੇ ਤੇ ਇਹ ਸਬੂਤ ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਹੁਣ ਕਾਫੀ ਵੱਧ ਸਕਦੀਆਂ ਤੇ ਅਦਾਲਤ ਨੇ ਇਸ ਮਾਮਲੇ ਦੇ ਵਿੱਚ ਇੱਕ ਮਾਰਚ ਤਰੀਕ ਮਿੱਥ ਦਿੱਤੀ ਆ ਤੇ ਇਸ ਤਰੀਕ ਤੇ ਸਾਰੇ ਇਹਨਾਂ ਕੇਸਾਂ ਦੇ ਵਿੱਚ ਜਿਹੜੇ ਨਾਮਜ਼ਦ ਹੋਏ ਆ ਮੁਲਜ਼ਮ, ਉਹਨਾਂ ਸਾਰਿਆਂ ਨੂੰ ਪੇਸ਼ ਹੋਣ ਦੇ ਲਈ ਹਦਾਇਤ ਕਰ ਦਿੱਤੀ ਆ। ਅੱਜ ਕੋਟਕਪੂਰਾ ਗੋਲੀकांड ਨੂੰ ਲੈ ਕੇ Faridkot ਦੀਆਂ ਕਚਹਿਰੀਆਂ ਦੇ ਵਿੱਚ ਸਾਰਾ ਦਿਨ ਗਹਿਮਾ ਗਹਿਮੀ ਹੁੰਦੀ ਰਹੀ ਤੇ ਕੀ ਕੁਝ ਹੋਇਆ, ਹੋਰ ਕੀ ਕੁਝ ਹੋਣ ਵਾਲਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਵਿੱਚ ਕੀ ਸਾਹਮਣੇ ਆ ਸਕਦਾ, ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਕੀ ਇਹ 'ਚ ਖਾਸ ਗੱਲਾਂ ਨੇ?
ਉਹਦੇ ਸਰ ਇਸ ਤਰ੍ਹਾਂ ਹੈਗਾ ਕਿ ਜਿਹੜਾ ਵਿਸ਼ੇਸ਼ ਜਾਂਚ ਟੀਮ ਹੈਗੀ ਜਿਹੜੀ ਕੋਟਕਪੂਰਾ ਗੋਲੀकांड ਦੀ ਪੜਤਾਲ ਕਰ ਰਹੀ ਹੈ। ਕੋਟਕਪੂਰਾ ਗੋਲੀकांड 'ਚ ਦੋ ਐਫ ਆਈ ਆਰਾਂ ਦਰਜ ਹੋਈਆਂ ਸੀ, ਇੱਕ ਇੱਕ ਸੌ ਬਾਨਵੇਂ ਨੰਬਰ ਹੋਈ ਸੀ, ਇੱਕ ਇੱਕ ਸੌ ਉਨੱਤੀ ਨੰਬਰ ਐਫ ਆਈ ਆਰ ਦਰਜ ਹੋਈ ਸੀ। ਇਹਨਾਂ ਦੋਨਾਂ ਐਫ ਆਈ ਆਰਾਂ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਨੇ ਅੱਜ ਕਰੀਬ ਦੋ ਸੌ ਪੇਜ ਦਾ ਜਿਹੜਾ ਹੈਗਾ ਉਹ ਚਲਾਨ ਅਦਾਲਤ 'ਚ ਪੇਸ਼ ਕੀਤਾ, ਇਲਾਕਾ ਮੈਜਿਸਟਰੇਟ ਅਜੇਪਾਲ ਸਿੰਘ ਦੀ ਅਦਾਲਤ ਦੇ ਵਿੱਚ, ਤੇ ਅਦਾਲਤ ਨੇ ਇਸ ਕੇਸ ਦੀ ਜਿਹੜੀ ਤਰੀਕ ਅਗਲੀ ਹੈਗੀ ਆ ਉਹ ਇੱਕ ਮਾਰਚ ਨਿਸ਼ਚਿਤ ਕਰਤੀ ਹੈਗੀ ਹੈ। ਜਿਨ੍ਹਾਂ ਮੁਲਜ਼ਮਾਂ ਦੇ ਚ ਖਿਲਾਫ ਚਲਾਨ ਪੇਸ਼ ਕੀਤਾ ਗਿਆ, ਉਹਨਾਂ ਵਿੱਚ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸੈਣੀ, ਪਰਮਰਾਜ ਸਿੰਘ ਉਮਰਾ ਨੰਗਲ, ਅਮਰ ਸਿੰਘ ਚਾਹਲ, ਸਾਬਕਾ ਐਸਐਸਪੀ ਚਰਨਜੀਤ ਸ਼ਰਮਾ, ਸਾਬਕਾ ਜਿਹੜੇ ਐਸਐਸਪੀ Faridkot ਦੇ ਸੁਖਵਿੰਦਰ ਸਿੰਘ ਮਾਨ ਤੇ ਥਾਣਾ ਸਿਟੀ ਕੋਟਕਪੂਰਾ ਦੇ ਐਸਐਚਓ ਆ, ਉਹ ਇਹਦੇ ਚ ਮਤਲਬ ਸ਼ਾਮਲ ਹੈਗੇ ਆ। ਔਰ ਇਹਦੇ ਵਿੱਚ ਜਿਹੜੇ ਕੁਝ ਉਹਨਾਂ ਨੇ ਬਲਾਸਟਿਕ ਰਿਪੋਰਟਾਂ, ਫੋਰੈਂਸਿਕ ਰਿਪੋਰਟਾਂ ਹੈਗੀਆਂ, ਹੋਰ ਕੁਝ ਪੜਤਾਲ ਰਿਪੋਰਟਾਂ, ਗਵਾਹਾਂ ਦੀ ਲਿਸਟ ਹੈਗੀ ਆ ਤੇ ਪੂਰੀ ਜਿਹੜੀ ਘਟਨਾ ਬਾਰੇ ਇੱਕ ਜਿਹੜਾ ਵੇਰਵਾ ਇਹਦੇ ਚ ਦਿੱਤਾ ਗਿਆ ਹੈਗਾ।
ਬਿਲਕੁਲ, ਹੋਰ ਕੋਈ ਵਿਸ਼ੇਸ਼ ਗੱਲ ਜਿਹੜੀ ਲਿਖੀ ਹੈ ਸੁਖਬੀਰ ਸਿੰਘ ਬਾਦਲ ਬਾਰੇ?
ਉਹਦੇ ਚ ਅਜੇ ਸਾਰਾ ਰਿਕਾਰਡ ਤਾਂ ਨਹੀਂ ਪੜ੍ਹਨ ਨੂੰ ਮਿਲਿਆ, ਪਰ ਜੋ ਸੋਰਸਸ ਤੋਂ ਇਨਫੋਰਮੇਸ਼ਨ ਮਿਲੀ ਹੈ ਉਹ ਇਹੀ ਹੈ ਕਿ ਇਸ ਚਲਾਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਸੁਮੇਧ ਸਿੰਘ ਸੈਣੀ ਨੂੰ ਮੁੱਖ ਸਾਜ਼ਿਸ਼ ਘਾੜੇ ਵਜੋਂ ਸ਼ਾਮਲ ਕੀਤਾ ਗਿਆ ਔਰ ਐਸਆਈਟੀ ਨੇ ਕਲੇਮ ਕੀਤਾ ਕਿ ਪੋਲੀਟੀਕਲੀ ਫਾਇਦਾ ਲੈਣ ਲਈ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸੈਣੀ ਨਾਲ ਰਲ ਕੇ ਇੱਕ ਡੀਪ ਰੂਟਡ ਜਿਹੜੀ ਕਨਸਪੀਰੇਸੀ ਜਿਹੜੀ ਉਹ ਕੀਤੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਸੋਰਸਸ ਤੋਂ ਇਨਫੋਰਮੇਸ਼ਨ।